ਅਸੀਂ ਕਿਸ ਗੱਲ ਦੇ ਮਾਫੀਆ ਵਾਂ? ਅਸੀਂ ਤੇ ਲੋਕਾਂ ਨੂੰ ਕੰਪੀਟੀਸ਼ਨ 'ਚ ਦਵਾਈਆਂ ਦਿੰਦੇ ਪਏ ਆ, ਸਸਤੀਆਂ ਦਵਾਈਆਂ ਦਿੰਦੇ ਪਏ ਆ, ਛੇਤੀ ਮੁਹੱਈਆ ਕਰਾਉਂਦੇ ਪਏ ਆ, ਲੇਕਿਨ ਫਿਰ ਵੀ ਉਹ ਸਮਝਦੇ ਨੇ ਕਿ ਅਸੀਂ ਮਾਫੀਆ ਵਾਂ।
ਕੋਈ ਮਾਹੇ ਦੋ ਦੋ ਚਾਰ ਚਾਰ ਹਜ਼ਾਰ ਦੀ ਜਿਹੜੀ ਦਵਾਈ ਪਈ ਤੇ ਉਹ ਉਹ- ਉਹਦੇ ਨਾਲ ਮਾਫੀਆ ਹੋ ਜਾਊਗਾ, ਉਹ ਉਹਦੇ ਨਾਲ ਮਹੀਨੇ ਭਰ ਲੈਣਗੇ, ਉਹ ਉਹ- ਉਹਦੇ ਨਾਲ ਦਸ ਦਸ ਵੀਹ ਵੀਹ ਲੱਖ ਰੁਪਇਆ ਦੇ ਦੇਣਗੇ ਕਿਸੇ ਨੂੰ ਸਰਕਾਰ ਨੂੰ।
ਚੋਰੀਆਂ ਹੁੰਦੀਆਂ, ਇਹ ਗੇਟ ਬੰਦ ਹੋਣ ਤੋਂ ਬਾਅਦ ਅੰਦਰੋਂ ਬੱਚਾ ਚੋਰੀ ਹੋਇਆ, ਉਹ ਕਿਉਂ ਹੋਇਆ, ਉਹ ਦੱਸੇ ਸਰਕਾਰ।
ਸਰ, ਘੱਟ ਤੋਂ ਘੱਟ ਰੋਜ਼ ਦੇ ਹਜ਼ਾਰ ਤੋਂ ਪੰਦਰਾਂ ਸੌ ਬੰਦਾ ਇੱਥੋਂ ਗੁਜ਼ਰਦਾ ਵਾ।
ਅਗਰ ਸਾਡੇ ਗਰੀਬਾਂ ਮਾਰਦੇ ਪਿਓ, ਇੱਕ ਰੋਟੀ ਆਈ ਸਾਰੇ ਇੱਕ ਚ- ਗਰਾਈ ਗਰਾਈ ਇੱਕ ਗਰਾਈ ਸਾਰੇ ਮੂੰਹ 'ਚ ਪਾਓ, ਇੱਕ ਇੱਕ ਫੁਲਕਾ ਜੇ ਇੱਕ ਸਾਰੇ ਵੰਡ ਕੇ ਖਾਓ, ਇਹ ਕਹਿੰਦੇ ਸਾਨੂੰ ਮਿਲ ਜੇ।
ਇੱਕ ਢਾਈ ਕਿਲੋਮੀਟਰ ਚੱਲ ਕੇ ਬੰਦਾ ਦਵਾਈ ਖਰੀਦੇ ਤੇ ਇੱਕ ਉਹਨੂੰ ਕਨਵੀਨੀਅੰਟ ਮੀਟਰ ਦੇ ਉੱਤੇ ਦਵਾਈ ਮਿਲ ਜਾਵੇ, ਫਿਰ ਵੀ ਉਹ ਨਹੀਂ ਸੁਣਦੇ ਪਏ ਸਾਡੀ ਕੋਈ ਗੱਲ।
ਜਿੰਨੇ ਚਿਰ ਨੂੰ ਵੱਡੇ ਗੇਟ ਥਾਣੀ ਜਾਣਾ, ਓਨੇ ਚਿਰ ਨੂੰ ਕੋਈ ਨਾ ਕੋਈ ਮਰੀਜ਼ ਬੁੜਕ ਜਾਂਦਾ ਵਾ, ਮਰੀਜ਼ ਨੂੰ ਪ੍ਰੋਪਰ ਦਵਾਈ ਨਹੀਂ ਮਿਲਦੀ।
ਇੱਕੀ ਸਾਲ ਦਰਵਾਜ਼ਾ ਖੁੱਲ੍ਹਾ ਰਿਹਾ, ਉਦੋਂ ਮਾਫੀਆ ਕੋਈ ਨਹੀਂ ਸੀ। ਇੰਨਾ ਹੰਗਾਮਾ ਮਚਿਆ ਹੋਇਆ ਹੈ, ਇਹਦਾ ਇਹ ਦੋ ਫੁੱਟ ਦੀ ਕੰਧ ਨਹੀਂ ਹੈਗੀ। ਮੈਨੂੰ ਜੋ ਲੱਗਦਾ ਵਾ, ਇਹ ਬਹੁਤ ਵੱਡੇ ਮਾਫੀਆ ਦਾ ਕੰਮ ਹੈ। ਅੱਜ ਪਰਦਾ ਟੰਗ ਦਿੱਤਾ ਗਿਆ ਜੀ, ਨਹੀਂ ਅਸੀਂ ਇਸ ਗੇਟ ਨੂੰ ਖੁੱਲ੍ਹਣ ਨਹੀਂ ਦੇਣਾ। ਚੜਖੜੀ ਖੁਦ ਐਮ ਐਸ ਸਾਹਿਬ ਨੇ ਆਪਣੇ ਹੱਥੀਂ ਪੁੱਟੀ ਹੈ। ਸਰ, ਅਸੀਂ ਐਸਐਮਐਨ ਸਾਹਿਬ ਨੂੰ ਵੀ ਕਿਹਾ ਸੀ ਕਿ ਇਹ ਗੇਟ ਖੁੱਲ੍ਹਾ ਰਹਿਣ ਦਿਓ, ਜਿਹੜਾ ਇੰਨੀ ਦੇਰ ਦਾ ਖੁੱਲ੍ਹਾ ਵਾ ਖੁੱਲ੍ਹਾ ਰਹਿਣ ਦਿਓ, ਲੇਕਿਨ ਕੋਈ ਸਾਡੀ ਗੱਲ ਨਹੀਂ ਸੁਣਦਾ ਪਿਆ। ਸਾਨੂੰ ਫੋਰਸਲੀ ਇਸ ਗੇਟ ਨੂੰ ਬੰਦ ਕਰਨ ਦਾ ਕਿਹਾ ਜਾ ਰਿਹਾ, ਫੋਰਸਲੀ ਇਸ ਗੇਟ ਨੂੰ ਬੰਦ ਕਰਨ, ਸਾਡੇ ਤੇ ਫੋਰਸ ਲਾਈ ਜਾ ਰਹੀ ਹੈ, ਸਭ ਕੁਝ ਲਾਇਆ ਜਾ ਰਿਹਾ।
ਕਿਹਦੇ ਵੱਲੋਂ ਫੋਰਸ ਕੀਤਾ ਜਾ ਰਿਹਾ ਤੁਹਾਨੂੰ?
ਸਾਨੂੰ ਸਰ ਅ, ਅ, ਸੰਸਥਾ ਵੱਲੋਂ, ਹਸਪੀਟਲ ਵੱਲੋਂ, ਹਸਪੀਟਲ ਦੇ ਅਧਿਕਾਰੀਆਂ ਵੱਲੋਂ।
ਕੀ ਕਾਰਨ ਹੈ ਤੁਹਾਨੂੰ ਫੋਰਸ ਕੀਤਾ ਜਾ ਰਿਹਾ ਗੇਟ ਬੰਦ ਕਰਨ ਤੋਂ? ਜਿਸ ਤਰ੍ਹਾਂ ਕਿ ਪਹਿਲਾਂ ਵੀ ਦੁਕਾਨਦਾਰਾਂ ਨੇ ਦੱਸਿਆ ਕਿ ਵੀਹ ਸਾਲ ਤੋਂ ਗੇਟ ਖੁੱਲ੍ਹਾ ਹੈ ਤਾਂ ਹੁਣ ਫੋਰਸ ਕੀਤਾ ਜਾ ਰਿਹਾ।
ਫੋਰ ਇਸੇ ਕਰਕੇ ਕਿ ਮਾਫੀਆ ਨੂੰ ਬੜਾਵਾ ਦਿੱਤਾ ਜਾਵੇ, ਮਾਫੀਆ ਜਿਹੜੀ ਆ।
ਉਹ ਤੇ ਕਹਿੰਦੇ ਤੁਸੀਂ ਮਾਫੀਆ ਹੈਗੇ ਹੋ, ਕਹਿੰਦੇ ਤੁਸੀਂ ਮਾਫੀਆ ਮਾਫੀਆ ਕਰਕੇ ਗੇਟ ਬੰਦ ਕੀਤਾ ਜਾ ਰਿਹਾ।
ਅਸੀਂ ਕਿਸ ਗੱਲ ਦੇ ਮਾਫੀਆ ਵਾਂ? ਅਸੀਂ ਤੇ ਲੋਕਾਂ ਨੂੰ ਕੰਪੀਟੀਸ਼ਨ 'ਚ ਦਵਾਈਆਂ ਦਿੰਦੇ ਪਏ ਆ, ਸਸਤੀਆਂ ਦਵਾਈਆਂ ਦਿੰਦੇ ਪਏ ਆ, ਛੇਤੀ ਮੁਹੱਈਆ ਕਰਾਉਂਦੇ ਪਏ ਆ, ਲੇਕਿਨ ਫਿਰ ਵੀ ਉਹ ਸਮਝਦੇ ਨੇ ਕਿ ਅਸੀਂ ਮਾਫੀਆ ਵਾਂ, ਅਸੀਂ ਮਾਫੀਆ ਵਾਂ। ਜੇਕਰ ਅਸੀਂ ਕੰਪੀਟੀਸ਼ਨ ਨਾਲ ਦਵਾਈਆਂ ਵੇਚਦੇ ਆ ਤੇ ਅਸੀਂ ਮਾਫੀਆ ਕਿਸ ਗੱਲ ਦੇ ਹੋਏ ਜੀ? ਇੱਕ ਢਾਈ ਕਿਲੋਮੀਟਰ ਚੱਲ ਕੇ ਬੰਦਾ ਦਵਾਈ ਖਰੀਦੇ ਤੇ ਇੱਕ ਉਹਨੂੰ ਕਨਵੀਨੀਅੰਟ ਦਸ ਮਿੰਟ ਪੰਜ ਮਿੰਟ ਦੇ ਵਿੱਚ ਮਿਲ ਜਾਵੇ, ਸੌ ਮੀਟਰ ਦੇ ਉੱਤੇ ਦਵਾਈ ਮਿਲ ਜਾਵੇ, ਫਿਰ ਵੀ ਉਹ ਨਹੀਂ ਸੁਣਦੇ ਪਏ ਸਾਡੀ ਕੋਈ ਗੱਲ। ਔਰ ਇੱਕੀ ਸਾਲ ਦਾ ਖੁੱਲ੍ਹਿਆ ਦਰਵਾਜ਼ਾ ਬੰਦ ਕਰਦੇ ਪਏ ਨੇ ਇਸ ਗੱਲ ਤੋਂ ਕਿ ਇਹ ਮਾਫੀਆ ਨੇ ਜੀ, ਇਹ ਮਾਫੀਆ। ਤੇਰਾਂ ਦੁਕਾਨ ਹਾਂ, ਉਹੀ ਉਹੀ ਅਸੀਂ ਇਹਨਾਂ ਨੂੰ ਸਵਾਲ ਪੁੱਛਣੇ ਆ, ਇੱਕੀ ਸਾਲ ਪਹਿਲਾਂ ਮਾਫੀਆ ਨਹੀਂ ਸੀ ਹੈਗਾ?
ਇੱਕੀ ਸਾਲ ਪਹਿਲਾਂ ਮਾਫੀਆ ਨਹੀਂ ਸੀ?
ਇੱਕੀ ਸਾਲ ਦਰਵਾਜ਼ਾ ਖੁੱਲ੍ਹਾ ਰਿਹਾ, ਉਦੋਂ ਮਾਫੀਆ ਕੋਈ ਨਹੀਂ ਸੀ। ਤੁਸੀਂ ਹਸਪਤਾਲ ਦੀ ਹਾਲਤ ਵੇਖੋ, ਹਸਪਤਾਲ 'ਚ ਕਿਸ ਤਰੀਕੇ ਗੰਦ ਪਿਆ ਹੋਇਆ ਔਰ ਕਿਹੜੇ ਜਿਹੜੇ ਐਮਰਜੈਂਸੀ ਵਾਰਡਾਂ ਦੇ ਸਾਹਮਣੇ ਗੰਦ ਪਿਆ ਹੋਇਆ।
ਜਦੋਂ ਦਰਵਾਜ਼ਾ ਖੁੱਲ੍ਹੇ ਉਦੋਂ ਇੱਥੇ ਸਫਾਈ ਹੁੰਦੀ ਸੀ ਤੇ ਹੁਣ ਕੂੜੇ ਦਾ ਢੇਰ ਲੱਗਾ ਜੀ।
ਹੁਣ ਕੂੜੇ ਦਾ ਢੇਰ ਲੱਗਾ ਹੈ। ਜਦੋਂ ਹਾਂ, ਬਿਲਕੁਲ ਜੀ, ਬਿਲਕੁਲ, ਪੂਰਾ ਪਹਾੜ ਬਣ ਜਾਣਾ।
ਆਉਣ ਵਾਲੇ ਸਮੇਂ ਤੇ ਪਹਾੜ ਬਣ ਜਾਣਾ।
ਔਰ ਜਦੋਂ ਇਹ ਬਰਸਾਤਾਂ ਦਾ ਟਾਈਮ ਆਇਆ, ਕੁਝ ਵੀ ਟਾਈਮ ਆਇਆ, ਇੱਥੋਂ ਮੱਛਰ, ਇੱਥੋਂ ਬਦਬੂ, ਇੱਥੋਂ ਸਾਰਾ ਕੁਝ ਜਾਣਾ ਹੈ। ਔਰ ਕਿੱਥੇ ਜਾਣਾ? ਮਰੀਜ਼ਾਂ ਨੂੰ ਜਾਣਾ। ਅਸੀਂ ਲੋਕ ਕਹਿੰਦੇ ਹਾਂ ਕਿ ਅਸੀਂ ਹਾਈਜੀਨਿਕ ਹੁੰਦੇ ਪਏ ਹਾਂ, ਇਹ ਹਾਈਜੀਨਿਕ ਦਾ ਕੰਮ ਹੈ ਜੀ। ਇਹ ਹਸਪਤਾਲ ਦੀ ਹਾਲਤ ਦੇਖ ਲਓ,
ਇੱਕ ਸਿਰਫ ਗੇਟ ਨੂੰ ਲੈ ਕੇ ਜਿੱਥੇ ਕਿ ਜ- ਮੈਨੂੰ ਹੋਰ ਵੀ ਮਰੀਜ਼ਾਂ ਨੇ ਦੱਸਿਆ ਤੇ ਤੁਸੀਂ ਵੀ ਦੱਸਿਆ ਕਿ ਇਹ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਸੁਵਿਧਾ ਹੈਗੀ ਆ। ਕਿੰਨੇ ਕੁ ਲੋਕ ਇੱਧਰੋਂ ਲੰਘਦੇ ਹੈਗੇ ਜੀ?
ਸਰ, ਘੱਟ ਤੋਂ ਘੱਟ ਰੋਜ਼ ਦੇ ਹਜ਼ਾਰ ਤੋਂ ਪੰਦਰਾਂ ਸੌ ਬੰਦਾ ਇੱਥੋਂ ਗੁਜ਼ਰਦਾ ਵਾ, ਜਿਹੜੇ ਜਿਹਦੇ ਚ ਮਰੀਜ਼ਾਂ ਦੇ ਰਿਸ਼ਤੇਦਾਰ, ਜਿਹਦੇ ਚ ਸਟਾਫ, ਜਿਹਦੇ ਚ ਸਾਰਾ ਕੁਝ ਹੈ, ਉਹ ਇੱਥੋਂ ਗੁਜ਼ਰਦਾ ਵਾ। ਔਰ ਜੇ ਉਹਨਾਂ ਨੂੰ ਸਭ ਤੋਂ ਜ਼ਿਆਦਾ ਨਜ਼ਦੀਕ ਔਰ ਸਹੂਲਤ ਵਾਲੀ ਗੇਟ ਹੈਗਾ, ਜਿਹੜਾ ਕਿ ਇਹ ਸਰਕਾਰ ਜ਼ਬਰਦਸਤੀ ਬੰਦ ਕਰਦੀ ਪਈ ਹੈ। ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਇਹ 'ਚ ਬਿਊਰੋਕਰੇਟ ਮਿਕਸ ਨੇ, ਇਹ 'ਚ ਕੌਣ ਮਿਕਸ ਹੈ, ਜਿਹੜਾ ਜਿਨ੍ਹਾਂ ਨੂੰ ਕਿੰਨਾਂ ਨੂੰ ਫਾਇਦਾ ਇਸ ਗੇਟ ਦੇ ਬੰਦ ਕਰਾਉਣ ਦਾ, ਜਿਹੜਾ ਕਿ ਇੰਨਾ ਪ੍ਰੈਸ਼ਰਾਈਜ਼ ਕੀਤਾ ਜਾਂਦਾ ਪਿਆ।
ਸਰਕਾਰ
ਇੱਕ ਦੋ ਫੁੱਟ ਦੀ ਕੰਧ ਨੂੰ ਲੈ ਕੇ ਇੰਨਾ ਹੰਗਾਮਾ ਮਚਿਆ ਹੋਇਆ ਹੈ। ਇਹਦਾ ਇਹ ਦੋ ਫੁੱਟ ਦੀ ਕੰਧ ਨਹੀਂ ਹੈਗੀ, ਮੈਨੂੰ ਜੋ ਲੱਗਦਾ ਵੈ ਇਹ ਬਹੁਤ ਵੱਡੇ ਮਾਫੀਆ ਦਾ ਕੰਮ ਹੈਗਾ।
ਇਹ ਦੋ ਫੁੱਟ ਦੀ ਕੰਧ ਦੇ ਵਿੱਚ ਪਹਿਲਾਂ ਇੱਕ ਚੱਕਰੀ ਵਾਲਾ ਉਹ ਲੱਗਾ ਹੁੰਦਾ ਸੀ, ਜਿਸ ਕਰਕੇ ਲੋਕੀ ਸਿਰਫ ਪੈਦਲ ਹੀ ਲੰਘ ਸਕਣ, ਕੋਈ ਸਕੂਟਰ ਮੋਟਰਸਾਈਕਲ ਨਹੀਂ ਲੱਗ ਸਕੇ। ਅੱਜ ਇੱਥੇ ਪਰਦਾ ਟੰਗ ਦਿੱਤਾ ਗਿਆ ਜੀ।
ਅੱਜ ਪਰਦਾ ਟੰਗ ਦਿੱਤਾ ਗਿਆ ਜੀ। ਨਹੀਂ, ਅਸੀਂ ਇਸ ਗੇਟ ਨੂੰ ਖੁੱਲਣ ਨਹੀਂ ਦੇਣਾ। ਚੜਖੜੀ ਖੁਦ ਐਮ ਐਸ ਸਾਹਿਬ ਨੇ ਆਪਣੇ ਹੱਥੀਂ ਪੁੱਟੀ ਹੈ, ਆਪਣੇ ਹੱਥੀਂ ਪੁੱਟੀ ਹੈ, ਜਿਹਦੀ ਸਾਡੇ ਕੋਲ ਵੀਡੀਓ ਹੋ ਗਈ ਹੈ। ਆਪ ਖੁਦ ਐਮ ਐਸ ਸਾਹਿਬ ਨੇ ਆ ਕੇ ਚੜਖੜੀ ਪੁੱਟੀ ਹੈ। ਇੱਥੋਂ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨਾ ਪ੍ਰੈਸ਼ਰ ਹੈ ਇਸ ਚੀਜ਼ ਨੂੰ ਬੰਦ ਕਰਨ ਦਾ।
ਹੁਣ ਕੀ ਕਹਿੰਦੇ ਪਏ ਐਮ ਐਸ ਸਾਹਿਬ?
ਹੁਣ ਐਮ ਐਸ ਸਾਹਿਬ ਕਹਿੰਦੇ ਜੀ ਇੱਥੇ ਟੀਨਾ ਲਾ ਦੇਣੀ ਹੈ, ਤੁਸੀਂ ਮੰਗਲਵਾਰ ਤੱਕ ਟਾਈਮ ਲਓ, ਨਹੀਂ ਤੇ ਅਸੀਂ ਕੰਧ ਕਰ ਦੇਣੀ ਹੈ। ਅਸੀਂ ਕੰਧ ਕਰ, ਮੈਨੂੰ ਉੱਪਰੋਂ ਪ੍ਰੈਸ਼ਰ ਹੈ, ਸਾਨੂੰ ਨਹੀਂ ਪਤਾ ਕਿਸ ਬੰਦੇ ਦਾ ਪ੍ਰੈਸ਼ਰ ਹੈ, bhagwant mann ਦੀ ਸਰਕਾਰ ਦੇ ਮੰਤਰੀ ਦਾ ਪ੍ਰੈਸ਼ਰ ਹੈ।
ਪ੍ਰੈਸ਼ਰ ਸਿਰਫ ਕੰਧ ਕਰਨ ਪ੍ਰੈਸ਼ਰ ਸਿਰਫ ਕੰਧ ਕਰਨ ਨੂੰ ਜਾਂ ਕੋਈ ਸਫਾਈ ਕਰਨ ਨੂੰ ਨਹੀਂ ਹੈਗਾ?
ਨਹੀਂ, ਸਿਰਫ ਕੰਧ ਕਰਨ ਨੂੰ ਹੈ, ਸਫਾਈ ਕਰਨ ਵਾਸਤੇ ਕੋਈ ਪ੍ਰੈਸ਼ਰ ਨਹੀਂ ਹੈ ਉਹਨਾਂ ਤੇ।
ਕੀ ਤੁਹਾਡਾ ਮਸਲਾ ਇਹ ਕੰਧ ਦਾ ਕੋਰਟ 'ਚ ਵੀ ਗਿਆ ਸੀ ਤੇ ਕੋਰਟ ਵੱਲੋਂ ਕੀ ਅ, ਫੈਸਲਾ ਦਿੱਤਾ ਗਿਆ?
ਕੋਰਟ ਨੇ ਇਹਨਾਂ ਨੂੰ ਐਮ ਐਸ ਆਰ ਨੂੰ ਦਿੱਤੇ ਆ, ਸਲਿੱਪ ਦਿੱਤੀ ਹੈ, ਜਿਹਦੀ ਸਾਡੀ ਉਹ ਕੰਧ ਦੇ ਵੀ ਲੱਗੀ ਸਾਡੀ, ਉਹ ਵੇਖੋ।
ਨੋਟਿਸ ਕੀਤਾ? ਨੋਟਿਸ?
ਹਾਂਜੀ ਹਾਂਜੀ, ਜੋ ਵੀ ਹੈ ਫਾਰਮੈਲਿਟੀ ਸਾਰੀ ਕੀਤੀ ਹੈ। ਅਸੀਂ ਕਿਹਾ ਦੋ ਦਿਨ ਦਾ ਸਾਨੂੰ ਟਾਈਮ ਦੇ ਦਿਓ। ਦੋ ਦਿਨ ਟਾਈਮ ਦੇਣ ਦੇ ਬਾਵਜੂਦ ਹੀ ਕਹਿੰਦੇ ਤੁਸੀਂ ਪਰਦਾ ਲਾ ਦਿਓ, ਜਗ੍ਹਾ ਤੋਂ ਆਵਾਜਾਈ ਬੰਦ ਕਰ ਦਿਓ। ਅਸੀਂ ਆਵਾਜਾਈ ਬੰਦ ਕਰਤੀ ਉੱਥੋਂ ਦੀ, ਉੱਥੋਂ ਹੀ ਆਵਾਜਾਈ ਬੰਦ ਕਰਤੀ। ਫਿਰ ਵੀ ਸਾਡਾ ਧੱਕਾ ਕਰਦੇ ਪਿਆ। ਵੇਖੋ, ਰੇਤ ਪਈ ਆ, ਸੀਮੈਂਟ ਪਿਆ, ਇੱਟਾਂ ਪਈਆਂ, ਟੀਨਾ। ਕਹਿੰਦੇ ਟੀਨਾ ਸਾਨੂੰ ਪਰਦਾ ਗਿਆ ਲਾ ਦਿਓ ਤੇ ਹੁਣ ਟੀਨਾ ਲੱਗਿਆ ਲਾਉਣ। ਇਹਦਾ ਕੀ ਕਰ?
ਪਰਦੇ ਦੀ ਗੱਲ ਹੋਈ ਹੈ, ਟੀਨ ਦੀ ਗੱਲ ਹੋਈ ਸੀ?
ਪਹਿਲਾਂ ਕਹਿੰਦੇ ਤੁਸੀਂ ਪਰਦਾ ਲਾ ਦਿਓ ਉੱਥੇ, ਪਰਦਾ ਲਾ ਕੇ ਪਰਦਾ ਲਾਤਾ ਤੇ ਬਾਅਦ 'ਚ ਟੀਨਾ ਕਾ- ਟੀਨਾ ਦਾ ਕੀ ਮਤਲਬ ਹੋਇਆ? ਟੀਨਾ ਦਾ ਕੀ ਮਤਲਬ ਹੋਇਆ?
ਉਹ ਰਸਤਾ ਪੱਕਾ ਹੀ ਬੰਦ ਕਰਨਾ ਚਾਹੁੰਦੇ ਆ?
ਹਾਂ, ਰਸਤਾ ਪੱਕਾ ਬੰਦ ਕਰਨਾ ਚਾਹੁੰਦੇ ਆ ਜਾਂ ਗਰੀਬਾਂ ਨੂੰ ਮਾਰਨਾ ਚਾਹੁੰਦੇ ਆ, ਗਰੀਬਾਂ ਨੂੰ ਮਾਰਨਾ ਚਾਹੁੰਦੇ ਆ। ਵੇਖੋ ਇਹ ਕੀ ਕਰਦੇ ਪਏ ਆ, ਟੀਨਾ ਆ ਗਈਆਂ, ਰੇਤ ਆ ਗਈ, ਸੀਮੈਂਟ ਕਰੀ, ਕੀ ਸਾਨੂੰ ਫਾਰਮੈਲਿਟੀ ਕਰਦੇ ਪਏ ਆ, ਸਾਨੂੰ ਸਾਨੂੰ ਗਲਤ ਹਰਾਸਮੈਂਟ ਕਰਦੇ ਪਏ ਆ, ਬਿਲਕੁਲ ਗਲਤ ਹਰਾਸਮੈਂਟ ਕਰਦੇ ਪਏ ਆ। ਕਦੀ ਸੀਮੈਂਟ ਮੰਗਾ ਲੈਂਦੇ ਆ, ਕਦੀ ਇੱਟਾਂ ਮੰਗਾ ਲੈਂਦੇ ਆ, ਕਦੀ ਟੀਨਾ ਮੰਗਾ ਲੈਂਦੇ ਆ। ਉਹਨੇ ਕਿਹਾ ਪਰਦਾ
ਇਹ ਕਿੰਨੇ ਦਿਨ ਤੋਂ ਲੜਾਈ ਚੱਲ ਰਹੀ ਹੈ ਤੁਹਾਡੀ?
ਇਹ ਇਹ ਜੀ ਇਹ ਜੀ ਸਾਡੀ ਲੜਾਈ ਵੀਹ ਬਾਈ ਸਾਲ ਤੋਂ, ਪੰਦਰਾਂ ਸਾਲ ਤੋਂ ਸਾਡੀ ਲੜਾਈ ਚੱਲਦੀ ਪਈ ਹੈ। ਇਹ ਦੋ ਸਾਲ ਹੋ ਗਏ ਆ ਇਹਨਾਂ ਇਹ ਅੱਜ ਵੀ ਇੱਕੀ ਮਹੀਨੇ ਇੱਕੀ ਮਹੀਨੇ ਚੌਵੀ ਦਿਨ ਹੋ ਗਏ। ਅੱਜ ਇੱਕੀ ਮਹੀਨੇ ਚੌਵੀ ਦਿਨ, ਅਸੀਂ ਇੱਕ ਇੱਕ ਦਿਨ ਗਿਣਦੇ ਪਏ ਆ, ਦਿਨ ਗਿਣਦੇ ਪਏ ਆ ਤੇ ਮਸਾਂ ਸਾਡਾ ਟੱਬਰ ਚੱਲਦਾ ਪਿਆ। ਅਸੀਂ ਰੋਟੀ ਇਹ ਮ- ਸਾਨੂੰ ਬ- ਰੋ- ਸਾਨੂੰ ਰੋਜ਼ਗਾਰ ਬਣਾਤਾ ਹੈ। ਸਾਨੂੰ ਬ- ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ ਪਈਆਂ ਕਿ ਬੱਚੇ ਸਾਨੂੰ ਇਹ ਮਾਫੀਆ ਕਹਿੰਦੇ ਆ, ਜਾਂ ਫਿਰ ਆਪਣੇ ਬੱਚਿਆਂ ਨੂੰ ਫੜਾਈਏ ਰਿਵਾਲਵਰ ਖੋਹ ਕੇ ਫੜ- ਫੜਾਈਏ ਰਿਵਾਲਵਰ, ਫਿਰ ਮਾਫੀਆ ਹੀ ਬਣ ਜਾਂਦੇ ਆ। ਫਿਰ ਹੋਰ ਕਰੀਏ ਫਿਰ?
ਮਾਫੀਆ ਕਿਉਂ ਕਿਹਾ ਜਾਂਦਾ ਤੁਹਾਨੂੰ ਬਾਰ-ਬਾਰ?
ਐਵੇਂ ਬਿਨ ਵਜ੍ਹਾ ਸਾਨੂੰ ਮਾਫੀਆ।
ਹਰ ਵਾਰ ਜਦੋਂ ਵੀ ਗੱਲ ਕੀਤੀ, ਕਹਿੰਦੇ ਮਾਫੀਆ ਦੇ ਚੱਕਰ 'ਚ ਇਹ ਗੇਟ ਬੰਦ ਕੀਤਾ ਜਾ ਰਿਹਾ। ਮਾਫੀਆ ਹੈ ਕੌਣ? ਮਾਫੀਆ ਹੈ
ਸਰ ਸਰ ਹੀ ਮਾਫੀਆ ਹੈਗਾ। ਸੱਤਰ ਸਾਲ ਦੀ ਮੇਰੀ ਏਜ ਹੈ, ਮੈਂ ਮਾਫੀਆ ਹੈਗਾ ਵਾਂ ਜੇ ਅਸੀਂ ਲੱਗਨੇ ਆ ਮਾਫੀਆ। ਜਿਹੜੇ ਮਾਫੀਆ ਹੈਗੇ ਉਹਨਾਂ ਨੂੰ ਫੜਦੇ ਕਿਉਂ ਨਹੀਂ?
ਇਹ ਕੰਮ ਮੇਰਾ ਨਹੀਂ ਹੈਗਾ ਮਾਫੀਆ ਨੂੰ ਫੜਨਾ, ਇਹ ਪੁਲਿਸ ਦਾ ਕੰਮ ਹੈ ਮਾਫੀਆ ਨੂੰ ਫੜਨਾ। ਜਾਂ ਫੜਨ ਉਹਨੂੰ ਫੜਨ, ਸਾਨੂੰ ਮਾਫੀਆ ਕਹਿੰਦੇ ਆ। ਜਿਹੜੇ ਮਾਫੀਆ ਹੈਗੇ ਇਹਨਾਂ ਸਾਨੂੰ ਪਤਾ ਹੈ ਕਿ ਇਹ ਮਾਫੀਆ ਇਹ ਬੰਦਾ ਹੈਗਾ, ਕਿਉਂ ਨਹੀਂ ਫੜਦੇ, ਕਿਉਂ ਨਹੀਂ ਫੜਦੇ ਇਹਨਾਂ ਨੂੰ ਫੜੋ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੀ ਚਾਹੁੰਦੇ ਹਾਂ ਸਾਡਾ ਗੇਟ ਜਿਹੜਾ ਹੈਗਾ ਗੇਟ ਖੁੱਲੇ ਰਵੇ, ਬਸ ਮਰੀਜ਼ਾਂ ਨੂੰ ਆਵਾਜਾਈ ਰਵੇ, ਸਹੂਲਤ ਰਵੇ। ਇਹ ਡੇਢ ਕਿਲੋਮੀਟਰ ਜਾ ਕੇ ਐਡੀ ਦੂਰੋਂ ਜਾਂਦੇ ਆ, ਦਵਾਈ ਜਿਹੜੀ ਜ- ਜ- ਇਹ ਅੰਦਰੋਂ ਮਿਲਣੀ ਹਜ਼ਾਰ ਰੁਪਏ ਦੀ, ਬਾਹਰੋਂ ਮਿਲਣੀ ਛੇ ਸੌ ਰੁਪਏ ਦੀ, ਤੇ ਬੰਦੇ ਆਪੀ ਜਿੱਥੋਂ ਜਾਣਾ ਉੱਥੇ ਜਾਣਾ। ਜੇ ਕਈ ਇੰਨੇ ਵਿਚਾਰੇ ਔਖੇ ਬੰਦੇ ਹੁੰਦੇ ਆ।
ਰੇਟ ਦਾ ਵੀ ਫਰਕ ਅੰਦਰ ਬਾਹਰ ਦਾ, ਬਾਹਰੋਂ ਸਸਤੀ ਮਿਲਦੀ ਹੈ ਤੇ ਫਿਰ ਬਾਹਰ ਦਾ ਗੇਟ ਬੰਦ ਕੀਤਾ ਜਾ ਰਿਹਾ।
ਹਾਂਜੀ, ਬਹੁਤ ਬਾਹਰੋਂ ਸਸਤੀ ਮਿਲਦੀ ਹੈ। ਹਾਂ, ਬਾਹਰ ਆਪਾਂ ਕਹਿੰਦਾ ਵੱਡਾ ਗੇਟ ਬੰਦ ਕਰ ਦਿਓ, ਵਿਚਕਾਰਲਾ ਗੇਟ ਵਿਚਕਾਰ ਸਾਈਡ ਦਾ ਖਾ ਦਿਓ, ਮੇਨ ਦਾ ਗੇਟ ਬੰਦ ਕਰ ਦਿਓ, ਮੇਨ ਹੀ ਕਰ ਦਿਓ ਗੇਟ ਗੇਟ ਬੰਦ। ਇੱਕ ਵੱਡਾ ਇੱਥੇ ਖਿਲਾ ਦਿਓ, ਸਾਈਡ ਤੇ ਖਿਲਾ ਦਿਓ, ਵੱਡਾ ਹਰਾ ਖਿਲਾ ਦਿਓ। ਉਹ ਮ- ਪਰਲੇ ਦੁਕਾਨਦਾਰ ਗਲਤ ਹਰਾਸਮੈਂਟ ਕਰਦੇ ਪਿਆ, ਗਲਤ ਬ- ਬੋਲਦੇ ਪਿਆ। ਉਹ ਪਰ ਪੈਸੇ ਚੜਾਉਂਦੇ ਆ ਇਹਨਾਂ ਸਾਰਿਆਂ ਨੂੰ ਅੰਦਰ ਕਿ ਇਹ ਪੈਸੇ ਲਵੋ ਸਾਡੇ ਕੋਲ, ਐਦਾਂ ਕਰੋ। ਅਗਰ ਸਾਡੇ ਗਰੀਬਾਂ ਮਾਰਦੇ ਪਿਓ, ਇੱਕ ਰੋਟੀ ਆ ਜੀ, ਸਾਰੇ ਇੱਕ ਚ- ਗਰਾਈ ਗਰਾਈ ਇੱਕ ਗਰਾਈ ਸਾਰੇ ਦੇ ਮੂੰਹ 'ਚ ਪਾਓ, ਇੱਕ ਇੱਕ ਫੁਲਕਾ ਜੇ ਇੱਕ ਸਾਰੇ ਵੰਡ ਕੇ ਖਾਓ। ਇਹ ਕਹਿੰਦੇ ਸਾਨੂੰ ਹੀ ਮਿਲ ਜੇ, ਸਾਨੂੰ ਹੀ ਮਿਲ ਜੇ ਸਾਰਾ ਕੁਝ ਬਸ। ਇਹੀ ਰਾ- ਸਾਰੇ ਇਹਨਾਂ ਢਾਈ ਤਾਂ ਬਾਹਰਲੀ ਦੁਕਾਨ ਦਾ ਢਿੱਡ ਹੀ ਨਹੀਂ ਭਰਦੇ। ਪਤਾ ਨੀ ਕਿਹੜੀ ਗੱਲ ਇਹਨਾਂ ਨੇ ਕਿਸੇ ਨੋਟ ਨਾਲ ਕਰਨੀ ਆ ਕਿਸੇ ਨੇ।
ਤੁਹਾਡੇ ਕਹੇ ਮੁਤਾਬਿਕ ਬਾਹਰ ਦੇ ਦੁਕਾਨ ਵਾਲੇ ਅੰਦਰ ਪੈਸਾ ਦਿੰਦੇ ਆ, ਜਿਸ ਕਰਕੇ ਆ ਗੇਟ ਬੰਦ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ ਰਾਈਟ। ਬਾਹਰਲੀ ਦੁਕਾਨਦਾਰ ਪੈਸਾ ਦਿੰਦੇ ਆ, ਇਹ ਪੈਸਾ ਖਾਂਦੇ ਨੇ, ਸਭ ਪੈਸਾ ਖਾਂਦੇ ਆ। ਇਸ ਕਰਕੇ ਗੇਟ ਨੂੰ ਬੰਦ ਕਰਨਾ ਚਾਹੁੰਦੇ ਅਸੀਂ, ਗੇਟ ਬੰਦ ਨਹੀਂ ਕਰਨ ਦੇਣਾ। ਚਾਹੇ ਸਾਨੂੰ ਅਸੀਂ ਆਪਣਾ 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 ਸੁਸਾਈਡ ਨਾ ਕਰ ਲਈਏ, ਅਸੀਂ ਗੇਟ ਨਹੀਂ ਬੰਦ ਹੋਣ ਦੇਵਾਂਗੇ।
ਹਾਂਜੀ, ਅੱਜ ਤੁਸੀਂ ਆਪਣਾ ਇਸ- ਇਹਨਾਂ ਦੀ ਸਪੋਰਟ ਤੇ ਆਏ, ਆਪਣਾ ਨਾਂ ਦੱਸ ਕੇ ਤੇ ਪੂਰਾ ਮਸਲਾ ਦੱਸੋ।
ਮੈਂ ਬਲਵਿੰਦਰ ਕੌਰ, ਕਾਮਰੇਡ ਜਨਰਲ ਸਕੱਤਰ। ਇੱਥੇ ਬਹੁਤ ਜ਼ਬਰ ਹੋਣ ਡਿਆ, ਬਹੁਤ ਧੱਕਾ ਹੋਣ ਡਿਆ ਵਾ। ਇਹ ਜਦੋਂ ਦੀ ਬੀਬੀ ਨਾਨਕੀ ਵਾਰਡ ਬਣੀ ਆ, ਉਦੋਂ ਦਾ ਗੇਟ ਖੁੱਲ੍ਹਾ ਵਾ। ਇਹ ਗੇਟ ਕੋਈ ਅੱਜ ਨਵਾਂ ਨਹੀਂ ਖੁੱਲ੍ਹਾ। ਜਿਹੜੀ ਪ੍ਰੈਕਟੀਕਲ ਪਾਰਟੀ ਆਉਂਦੀ ਆ, ਉਹੀ ਬੰਦ ਕਰਾ ਦਿੰਦੀ ਆ। ਇੱਕ ਪ੍ਰੈਕਟੀਕਲ ਪਾਰਟੀ ਆਉਂਦੀ, ਉਹ ਖੁਲਾ ਦਿੰਦੀ। ਇੱਕ ਪ੍ਰੈਕਟੀਕਲ ਪਾਰਟੀ ਆ ਗਈ, ਉਹਨੇ ਬੰਦ ਕਰਵਾ ਦਿੱਤਾ।
ਕਿਹਨੇ ਬੰਦ ਕਰਾਇਆ?
ਜੋਸ਼ੀ ਆਇਆ ਸੀ, ਉਹਨੇ ਖੁਲਾ ਦਿੱਤਾ ਸੀ, ਤੇ ਆਮ ਪਾਰਟੀ ਆਇਆ ਵਾ, ਵਿਜੇ ਕੁਮਾਰ ਪ੍ਰਤਾਪ ਆਇਆ ਤੇ ਉਹਨੇ ਬੰਦ ਕਰਵਾ ਦਿੱਤਾ ਵਾ। ਇਹ ਪ੍ਰੈਕਟੀਕਲਾਂ ਦੇ ਸਿਰ ਤੇ ਹਸਪਤਾਲ ਚੱਲਣ ਡਿਆ ਵਾ, ਪ੍ਰੈਕਟੀਕਲਾਂ ਦੇ ਸਿਰ ਤੇ ਡਾਕਟਰ ਚੱਲਣ ਡਏ ਨੇ ਸਾਰੇ।
ਬੰਦ ਕਿਉਂ ਕਰਾਇਆ ਗਿਆ?
ਇਹ ਬੰਦ ਕਰਾਉਣ ਡਿਆ ਕਿ ਦੁਨੀਆ ਨੂੰ ਜਿਹੜੀ ਸਹੂਲਤ ਮਿਲਣ ਡਈ ਆ, ਜਿਹੜੀ ਲੋਕੀ ਭੱਜ ਕੇ ਆਣ ਕੇ ਇੱਧਰ ਦੀ ਮੈਡੀਸਨ ਲੈਂਦੇ ਨੇ, ਜਿਹੜੇ ਲੋਕਾਂ ਦੇ ਮਰੀਜ਼ ਇੰਨੇ ਤੰਗ ਹੁੰਦੇ ਨੇ, ਤੇ ਇੱਧਰ ਦੀ ਉਹਨਾਂ ਨੂੰ ਛੇਤੀ ਦਵਾਈ ਪਹੁੰਚੀ ਜਾਂਦੀ ਹੈ, ਛੇਤੀ ਉਹਨਾਂ ਦਾ ਇਲਾਜ ਪ੍ਰੋਪਰ ਹੋ ਜਾਂਦਾ ਵਾ। ਜਿੰਨੇ ਚਿਰ ਨੂੰ ਵੱਡੇ ਗੇਟ ਥਾਣੀ ਜਾਣਾ, ਓਨੇ ਚਿਰ ਨੂੰ ਕੋਈ ਨਾ ਕੋਈ ਮਰੀਜ਼ ਬੁੜਕ ਜਾਂਦਾ ਵਾ, ਮਰੀਜ਼ ਨੂੰ ਪ੍ਰੋਪਰ ਦਵਾਈ ਨਹੀਂ ਮਿਲਦੀ। ਤੇ ਇਹ ਕਹਿੰਦੇ ਨੇ ਕਿ ਅੰਦਰ ਦੇ ਮੈਡੀਕਲ ਸਟੋਰਾਂ ਤੋਂ ਦਵਾਈਆਂ ਲਓ। ਜਿਹੜੇ ਅੰਦਰ ਦੇ ਮੈਡੀਕਲ ਸਟੋਰ ਤੋਂ ਇੱਕ ਇੱਕ ਪਰਚੀ ਤੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਦੀ ਦਵਾਈ ਦੇਣ ਡਏ ਆ। ਬਾਕੀ ਜਿਹੜੀਆਂ ਦਸ ਵੀਹ ਦੁਕਾਨਾਂ ਬਾਹਰ ਬੰਦ, ਉਹਨਾਂ ਨੇ ਕਿੱਥੇ ਜਾਣਾ ਵਾ? ਉਹਨਾਂ ਭੁੱਖਿਆਂ ਮਰਨਾ, ਉਹਨਾਂ ਰੋਟੀ ਨਹੀਂ ਖਾਣੀ, ਉਹਨਾਂ ਬੱਚੇ ਨਹੀਂ ਪਾਲਣੇ।
ਕੀ ਇਹ ਰਸਤਾ ਸਿਰਫ ਦੁਕਾਨਦਾਰਾਂ ਲਈ ਸਹੂਲਤ, ਮਰੀਜ਼ਾਂ ਲਈ ਨਹੀਂ ਹੈਗਾ?
ਨਹੀਂ, ਮਰੀਜ਼ਾਂ ਵਾਸਤੇ, ਸਾਰੀ ਦੁਨੀਆ ਵਾਸਤੇ ਸਹੂਲਤ ਆ, ਇਕੱਲੇ ਦੁਕਾਨਾਂ ਵਾਸਤੇ ਨਹੀਂ ਸਹੂਲਤ ਹੈਗੀ। ਮਰੀਜ਼ ਖੁਦ ਬਿਆਨ ਦੇ ਦੇ ਕੇ ਜਾਣ ਡਿਆ ਕਿ ਸਾਨੂੰ ਜਿੱਦਾਂ ਦਾ ਪਰਸੋਂ ਚੌਥ ਦਾ ਰਸਤਾ ਖੁੱਲ੍ਹਾ, ਸਾਨੂੰ ਬਹੁਤ ਵਧੀਆ ਲੱਗਣ ਡਿਆ ਕਿ ਇੱਧਰ ਦੀ ਜਾ ਕੇ ਅਸੀਂ ਆਪਣੇ ਬੱਚੇ ਲੈ ਕੇ ਜਾ ਜਾ ਕੇ ਆਪਣੀਆਂ ਦਵਾਈਆਂ ਪ੍ਰੋਪਰ ਹੀ ਲੈਣ ਡਏ ਆ, ਪ੍ਰੋਪਰ ਹੀ ਦਵਾਈਆਂ ਲੈ ਕੇ ਜਾ ਕੇ ਆਪਣਾ ਬਚਾਅ ਕਰਾਉਣ ਡਏ ਨੇ। ਇਹ ਜਿਹੜੀ ਇਸ
ਤੇ ਤੁਸੀਂ ਤੁਸੀਂ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰਦੇ ਹੋ, ਉਹਨਾਂ ਨੇ ਆਪਣੇ ਪੇਜ ਤੇ ਵੀ ਪਾਇਆ ਕਿ ਇਹ ਮਾਫੀਆ ਕਰਕੇ ਮਾਫੀਆ ਮਿਲਿਆ, ਸਿਹਤ ਵਿਭਾਗ ਵੀ ਮਿਲਿਆ ਆ, ਜਿਸ ਕਰਕੇ ਮਾਫੀਆ ਨੂੰ ਫਾਇਦਾ ਦੇਣ ਦੇ ਲਈ ਗੇਟ ਖੋਲ੍ਹਿਆ ਗਿਆ।
ਇਹ ਮਾਫੀਆ ਕੁਛ ਨਹੀਂ ਹੈਗਾ, ਇਹ ਜਾਣ ਕੇ ਬਦਨਾਮ ਕਰਨ ਡਏ ਨੇ। ਇਹਨਾਂ ਦੇ ਬੰਦੇ ਖੁਦ ਬਦਨਾਮ ਕਰਨ ਡਏ ਨੇ। ਇਹਨਾਂ ਦੇ ਬੰਦੇ ਵਿੱਚ ਇਹ ਸਾਰੇ ਉੱਠ ਉੱਠ ਕੇ ਆਪੇ ਵਿੱਚ ਗੱਲਾਂ ਕਰੀ ਜਾਂਦੇ, ਆਪੇ ਅਫਵਾਹਾਂ ਉਡਾਈ ਜਾਂਦੇ, ਆਪੇ ਗੱਲਾਂ ਕਰੀ ਜਾਣ ਡਏ ਨੇ। ਕੋਈ ਮਾਫੀਆ ਨਹੀਂ ਹੈਗਾ, ਕੁਛ ਵੀ ਹੈਗਾ। ਇਹਨਾਂ ਦੇ ਜਾ ਕੇ ਵੇਖੋ ਦੁਕਾਨਾਂ ਵਿੱਚ ਕਿੰਨੀਆਂ ਕੁ ਦਵਾਈਆਂ ਪਈਆਂ ਨੇ। ਕੋਈ ਮਾਹੇ ਦੋ ਦੋ ਚਾਰ ਚਾਰ ਹਜ਼ਾਰ ਦੀ ਜਿਹੜੀ ਦਵਾਈ ਪਈ ਤੇ ਉਹ ਉਹਦੇ ਨਾਲ ਮਾਫੀਆ ਹੋ ਜਾਊਗਾ? ਉਹ ਉਹਦੇ ਨਾਲ ਮਹੀਨੇ ਭਰ ਲੈਣਗੇ, ਉਹ ਉਹਦੇ ਨਾਲ ਦਸ ਦਸ ਵੀਹ ਵੀਹ ਲੱਖ ਰੁਪਈਆ ਦੇ ਦੇਣਗੇ ਕਿਸੇ ਨੂੰ ਸਰਕਾਰ ਨੂੰ ਇਹ।
ਇਹ ਸਭ ਇਹਨਾਂ ਤੇ ਇਲਜ਼ਾਮ ਲੱਗਣ ਡਏ ਨੇ, ਝੂਠੀਆਂ ਗੱਲਾਂ ਕਰਨ ਡਏ ਨੇ ਸਾਰੀਆਂ ਇਹ।
ਦੂਸਰੀ ਗੱਲ ਕਰੀਏ ਤੇ ਇਹ ਰਸਤਾ ਜਿਹੜਾ, ਰਸਤੇ ਨੂੰ ਲੈ ਕੇ ਲੜਾਈ ਲੜੀ ਜਾ ਰਹੀ, ਲੇਕਿਨ ਸਫਾਈ ਨੂੰ ਲੈ ਕੇ ਕੋਈ ਨਹੀਂ ਬੋਲ ਰਿਹਾ।
ਸਫਾਈ ਜਿਹੜੀ ਅੰਦਰੋਂ ਦੀ ਸਫਾਈ ਦਾ ਤਾਂ ਕੋਈ ਬੋਲਣ ਨਹੀਂ ਡਿਆ। ਆਂਦੇ ਕਿ ਲੋਕੀ ਲਿਫਾਫੇ ਸੁੱਟ ਕੇ ਜਾਂਦੇ, ਲੋਕੀ ਲਿਫਾਫੇ ਨਹੀਂ ਸੁੱਟ ਕੇ ਜਾਂਦੇ, ਜਿਹੜੀਆਂ ਇਹਦੇ ਸਫਾਈਆਂ ਵਾਲੀਆਂ ਉਹ ਰੇਹੜੀਆਂ ਲੈਣ ਕੇ ਇੱਥੇ ਸੁੱਟਣ ਡਈਆਂ ਨੇ। ਜਦੋਂ ਗੇਟ ਬੰਦ ਸੀ ਇਹ, ਉਦੋਂ ਬੱਚਾ ਅੰਦਰੋਂ ਚੁੱਕਿਆ ਗਿਆ, ਉਦੋਂ ਸਰਕਾਰ ਨਾ ਬੋਲੀ, ਉਦੋਂ ਡਾਕਟਰ ਨਾ ਬੋਲਿਆ, ਕੋਈ ਨਾ ਬੋਲਿਆ, ਤੇ ਅੱਜ ਗਲਾ ਖੋਲ੍ਹ ਕੇ ਸਾਰੇ ਬੋਲਣ ਲੱਗ ਪਏ ਨੇ। ਅੱਜ ਸਾਰੇ ਉੱਠ ਖਲੋਤੇ ਨੇ। ਉਦੋਂ ਕਿਉਂ ਨਹੀਂ ਉੱਠੇ ਜਦੋਂ ਅੰਦਰ ਚੋਰੀਆਂ ਹੋਣ ਡੀਆਂ? ਗਲੇ ਬੰਦ ਤੋਂ ਵੀ ਚੋਰੀਆਂ ਹੋਣ ਡੀਆਂ, ਉਦੋਂ ਕਿਉਂ ਨਹੀਂ ਲੋਕੀ ਉੱਠਣ ਡਏ? ਉਦੋਂ ਕਿਉਂ ਨਹੀਂ ਆਵਾਜ਼ਾਂ ਉਠਾਉਣ ਡੇ? ਇੱਕ ਇੱਕ ਬੈੱਡ ਦੇ ਉੱਤੇ ਤਿੰਨ ਤਿੰਨ ਬੱਚੇ ਪਏ ਨੇ, ਉਦੋਂ ਸਰਕਾਰਾਂ ਕਿੱਥੇ ਗਈਆਂ? ਉਦੋਂ ਕਿਉਂ ਨਹੀਂ ਅੰਦਰ ਸਹੂਲਤਾਂ ਮਿਲਦੀਆਂ ਉਹਨਾਂ ਨੂੰ? ਜਿਹੜੇ ਮਰੀਜ਼ ਦੇ ਜਿਹੜਾ ਆਪਣਾ ਪੇਸ਼ੈਂਟ ਦੇ ਨਾਲ ਜਿਹੜਾ ਹੈਗਾ ਵਾ, ਉਹਦੇ ਨਾਲ ਇਹਨਾਂ ਨੂੰ ਇਨਫੈਕਸ਼ਨ ਹੁੰਦੀ ਆ, ਤੇ ਜਿਹੜੇ ਤਿੰਨ ਤਿੰਨ ਬੱਚੇ ਇੱਕ ਬੈੱਡ ਤੇ ਪਏ, ਉਹਦੇ ਨਾਲ ਇਨਫੈਕਸ਼ਨ ਨਹੀਂ ਹੁੰਦੀ ਉਹਨਾਂ ਨੂੰ? ਉਹਨਾਂ ਨੂੰ ਕਿਤੇ ਅਲੱਗ ਅਲੱਗ ਦੀਆਂ ਬਿਮਾਰੀਆਂ ਲੱਗੀਆਂ ਨੇ।
ਹੁਣ ਐਮ ਐਸ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕੀ ਕਿਹਾ ਉਹਨਾਂ ਨੇ?
ਐਸ ਐਮ ਨੂੰ ਮੈਂ ਇਹੋ ਗੱਲ ਕਹੀ ਸੀ ਕਿ ਸਰ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ ਜਾਵੇ, ਅਸੀਂ ਪਰਦਾ ਤਰਪਾਲ ਦਾ ਲਾਵਾਂਗੇ, ਤਰਪਾਲ ਦੇ ਪਰਦੇ ਦੇ ਨਾਲ ਕਿੱਲ ਲਾ ਦਾਂਗੇ ਤੇ ਆਓ ਜਾਈ ਜਿਹੜੀ ਅਸੀਂ ਬੰਦ ਕਰ ਦਾਂਗੇ, ਤੇ ਮੰਗਲਵਾਰ ਤੱਕ ਸਾਨੂੰ ਟਾਈਮ ਦਿੱਤਾ ਜਾਵੇ। ਜੋ ਸਾਡਾ ਫੈਸਲਾ ਹੋਊਗਾ ਤੁਹਾਡੇ ਨਾਲ ਆਪਾਂ ਸਹਿਮਤ ਹਾਂ। ਸਾਡਾ ਐਸ ਐਮ ਦੇ ਨਾਲ ਇਹੋ। ਹੁਣ ਇਹਨਾਂ ਟੀਨਾਂ ਬਾਅਦ ਚ ਲਿਆਂਦੀਆਂ, ਮਗਰੋਂ ਇਹਨਾਂ ਦੀ ਸਲਾਹ ਹੋਈ ਹੈ ਤੇ ਮਗਰੋਂ ਇਹਨਾਂ ਟੀਨਾਂ ਲਿਆਂਦੀਆਂ ਤੇ ਆਣ ਕੇ ਧੱਕੇ ਸ਼ਾਹੀ ਜ਼ਬਰ ਕਰਨ ਲੱਗ ਪਏ ਨੇ।
ਨਹੀਂ, ਹੁਣ ਟੀਨ ਲਾਈ ਜਾ ਰਹੀ ਹੈ ਇੱਥੇ?
ਨਹੀਂ, ਟੀਨ ਨਹੀਂ ਆਈ ਤੇ ਪਰਦਾ ਲਾਇਆ। ਐਸ ਐਮ ਨਾਲ ਮੇਰੀ ਹੁਣ ਵੀ ਗੱਲ ਹੋਈ ਹੈ ਕਿ ਐਸ ਐਮ ਸਾਹਿਬ ਤੁਹਾਡੇ ਨਾਲ ਇਹੋ ਸਾਡੀ ਗੱਲ ਹੋਈ ਆ। ਉਹ ਕਹਿੰਦੇ ਤੁਸੀਂ ਚੁੱਕ ਕੇ ਪਰਲੇ ਬੰਨੇ ਟੀਨ ਤੇ ਰੱਖ ਲਓ, ਆਪਣੇ ਬੰਨੇ ਪਰ ਰੱਖ ਲਓ ਟੀਨ। ਇੱਦਾਂ ਕਿੱਦਾਂ ਰੱਖ ਲਗੇ ਫਿਰ? ਤੇ ਇਹ ਤੇ ਪ- ਗਲਾ ਬੰਦ ਹੋ ਗਿਆ। ਇਹ ਤੇ ਜੇ ਵੱਡਾ ਗੇਟ ਖੁੱਲ੍ਹਾ ਤਾਂ ਨਿੱਕਾ ਗੇਟ ਵੀ ਖੁੱਲ੍ਹਣਾ ਚਾਹੀਦਾ ਵਾ। ਨਿੱਕੇ ਗੇਟ ਵਾਸਤੇ ਸਾਰੀ ਦੁਨੀਆ ਨੂੰ ਸਹੂਲਤਾਂ, ਸਭ ਮਰੀਜ਼ਾਂ ਨੂੰ ਦੂਰੋਂ ਦੂਰੋਂ ਤੋਂ ਆਉਣ ਡਏ ਨੇ, ਮਰੀਜ਼ ਆਉਣ ਡਏ ਨੇ, ਪਿੰਡਾਂ ਤੋਂ ਮਰੀਜ਼ ਆਉਣ ਡਏ ਨੇ, ਦੋ ਦੋ ਤਿੰਨ ਤਿੰਨ ਬੱਚੇ ਉਹਨਾਂ ਦੇ ਨਾਲ, ਤੋਂ ਕਿਸ ਤਰ੍ਹਾਂ ਬੱਚੇ ਲੈ ਕੇ ਆਪਣੇ ਏਡੀ ਦੂਰ ਗੇਟ ਥਾਣੀ ਜਾਣ?
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਇਹ ਗੇਟ ਬੰਦ ਨਹੀਂ ਹੋਣ ਦੇਣਾ, ਇਹ ਗੇਟ ਇਸ ਤਰ੍ਹਾਂ ਹੀ ਖੁੱਲ੍ਹਾ ਰਹੂਗਾ, ਇਹ ਗੇਟ ਲੱਗਣਾ ਚਾਹੀਦਾ ਇੱਥੇ। ਇਹ ਗੇਟ ਅੱਜ ਦਾ ਨਹੀਂ ਖੁੱਲ੍ਹਾ, ਜਦੋਂ ਦੀ ਬੀਬੀ ਨਾਨਕੀ ਵਾਰਡ ਬਣੀ ਉਦੋਂ ਦਾ ਗੇਟ ਖੁੱਲ੍ਹਾ ਵਾ। ਇਹ ਅੱਜ ਕੋਈ ਧੱਕੇਸ਼ਾਹੀ ਨਵੀਂ ਨਹੀਂ ਕੀਤੀ। ਇਹ ਨਜਾਇਜ਼ ਕਹਿਣ ਡਿਆ ਕਿ ਮੁੰਡਿਆਂ ਨੇ ਮੁੰਡਿਆਂ ਨੇ ਗੇਟ ਤੋੜ ਦਿੱਤਾ ਵਾ, ਮੁੰਡਿਆਂ ਨੇ ਕੰਧ ਢਾਤੀ ਹੈ। ਬਿਲਕੁਲ ਮੁੰਡਿਆਂ ਕੰਧ ਨਹੀਂ ਹਟਾਈ। ਇਹ ਨਹੀਂ ਪਤਾ ਕਿ ਕਿਹਦਾ ਧੱਕੇ ਕੋਲ ਕਿੰਨੇ ਧੱਕਾ ਮਾਰ ਕੇ ਕੰਧ ਸੁੱਟ ਦਿੱਤੀ ਆ ਤੇ ਟੁੱਟ ਗਈ ਆ। ਤੇ ਪਰ ਇਹ ਕਿ ਹੁਣ ਇਹ ਗੇਟ ਬੰਦ ਨਹੀਂ ਹੋਣ ਦੇਣਾ। ਜੇ ਸਾਨੂੰ ਧੱਕਾ ਕਰਨਗੇ, ਸਾਡੇ ਨਾਲ ਸਾਨੂੰ ਮਜਬੂਰ ਕਰਨਗੇ, ਤਾਂ ਅਸੀਂ ਭੁੱਖ ਹੜਤਾਲ ਤੇ ਬਵਾਂਗੇ, ਪਰ ਗੇਟ ਨਹੀਂ ਬੰਦ ਹੋਣ ਦੇਣਾ।
ਕੀ ਕਰ ਲੋਗੇ?
ਹੁਣ ਕਰਕੇ ਉਹਦੀ ਹੈਲਪ ਕੀਤੀ ਜਾ ਰਹੀ ਹੈ।
ਅੱਗੇ ਪੁਲਿਸ ਨੂੰ ਫੋਨ ਕਰਦਾ ਵਾ, ਸਾਰਿਆਂ ਨੂੰ ਕਰਦਾ ਵਾ।
ਹੈ
ਇਹਦਾ ਮਤਲਬ ਸਾਨੂੰ ਵੀ ਧਮਕੀਆਂ ਦਊਗਾ, ਕੱਲ ਨੂੰ ਸਾਨੂੰ ਵੀ ਮਰਵਾਊਗਾ, ਸਾਨੂੰ ਵੀ ਇਹਦੀ ਜਾਨ ਤੋਂ ਖਤਰਾ, ਸਾਨੂੰ ਵੀ ਆਪਣੀ ਤੋਂ, ਇਹਦੇ ਤੋਂ ਐਮਐਸ ਨੂੰ ਸਾਨੂੰ ਪੂਰਾ ਪੂਰਾ ਖਤਰਾ।
ਸਾਨੂੰ ਖਤਰਾ ਵਾ।
ਸਾਡੇ ਪਰਿਵਾਰ ਨੂੰ ਸਾਡੇ ਪਰਿਵਾਰ ਨੂੰ ਟੌਰਚਰ ਕਰਦਾ ਵਾ। ਸਾਡੇ ਪਰਿਵਾਰ ਨੇ ਅੱਡਾ ਲਾਇਆ ਆ, ਮਹਾ ਮਿਹਨਤ ਕਰਦੇ। ਦੋ ਮੇਰੇ ਬ੍ਰਦਰ ਪੂਰੇ ਹੋ ਗਏ, ਤਾਂ ਵੀ ਨਹੀਂ ਇਹ ਜੀਣ ਦਿੰਦਾ। ਤਾਂ ਵੀ ਕਦੀ ਉਹਨਾਂ ਨੂੰ ਅਹ, ਪੱਖਾ ਬੰਦ ਕਰਵਾ ਦਿੰਦਾ, ਕਦੀ ਪੁਲਿਸ ਵਾਲੇ ਭੇਜ ਦਿੰਦਾ, ਕਦੀ ਸਿਕਿਉਰਿਟੀ ਭੇਜ ਦਿੰਦਾ। ਕਿਉਂ ਭੇਜਦਾ ਵਾ?
ਜੇਕਰ ਸਾਨੂੰ ਇੱਥੇ ਬੁਲਾਇਆ ਗਿਆ ਵਾ, ਸਾਡਾ ਅੱਠ ਦਸ ਸਾਲ ਤੋਂ ਇੱਥੇ ਗੇਟ ਦੇ ਅੱਡਾ ਵੀ ਗਿਆ ਜਿੱਥੇ ਮੇਰਾ ਪੁੱਤ ਨੌਜਵਾਨ ਪੂਰਾ ਆ।
ਕਿਉਂ ਭੇਜਦਾ ਇਹ ਸਾਡੇ ਤੋਂ?
ਜੇਕਰ ਸਾਨੂੰ ਮੈਡੀਕਲ ਵਾਲਿਆਂ ਨੇ ਬੁਲਾਇਆ ਕਿ ਭੈਣ ਜੀ ਤੁਸੀਂ ਇੱਥੇ ਆਓ, ਜੇਕਰ ਅਸੀਂ ਇੱਥੇ ਆਏ ਆ, ਉਹਦੇ ਹੋਣ ਦੇ ਬਾਵਜੂਦ ਮੈਂ ਵੱਡੇ ਗੇਟ ਕੋਲ ਮਜਬੂਰ ਹੋ ਕੇ ਉੱਥੇ ਅੱਡਾ ਲਾਇਆ ਵਾ।
ਹੁਣ ਇਹਨਾਂ ਨੇ ਆਹ ਬੰਦ ਕਰਵਾ ਦਿੱਤਾ ਵਾ।
ਦੋ ਮੇਰੇ ਛੋਟੇ ਛੋਟੇ ਜਵਾਨ ਪੁੱਤ ਮਰ ਗਏ, ਦੋ ਛੋਟਾ ਪੋਤਰਾ ਪੋਤਰੀ, ਜੋ ਅਸੀਂ ਉਹ ਤੋਂ ਮਿਹਨਤ ਮਜ਼ਦੂਰੀ ਕਰਕੇ ਪਾਲਦੇ ਆ। ਜਦੋਂ ਮੈਂ ਗਈ ਆ ਤੇ ਮੈਨੂੰ ਗਿਆ ਉੱਥੇ ਸਿਕਿਉਰਿਟੀ ਗਾਰਡ ਕੀ ਕਹਿਣ ਲੱਗਾ ਕਿ ਐਮ ਐਸ ਦਾ ਫੋਨ ਆਇਆ, ਇਹਨਾਂ ਦੀ ਬੱਤੀ ਨਹੀਂ ਲਾ ਸਕਦੇ।
ਸਾਡੀ ਬੱਤੀ ਕਿਉਂ ਬੰਦ ਕੀਤੀ ਜਾਊਗੀ? ਜਦੋਂ ਮੇਰਾ ਪੁੱਤ ਇਹ ਗੁਰੂ ਨਾਨਕ ਹਸਪੀਟਲ ਦੇ ਗਾੜੀ ਨੌਜਵਾਨ ਪੂਰਾ ਹੋਇਆ, ਦਵਾਈ ਪਿਆਉਣ ਵਾਲਾ ਐਮਐਸ ਦੇ ਨਾਲ ਖੁਦ ਨੌਕਰੀ ਕਰਦਾ, ਹਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਮੈਂ ਹਾਈ ਕੋਰਟ ਚੰਡੀਗੜ੍ਹ 'ਚ ਜਾ ਕੇ ਵੀ ਕੇਸ ਲਾਇਆ। ਜਿੰਨਾ ਤੱਕ ਮੈਨੂੰ ਇਨਸਾਫ ਨਹੀਂ ਮਿਲੂਗਾ, ਉਹਨਾਂ ਤੱਕ ਤੱਕ ਮੇਰਾ ਇਹ ਅੱਡਾ, ਉਹ ਵੀ ਮੇਰਾ ਅੱਡਾ ਵਾ ਜਿੱਥੇ ਮੈਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਪਾਲਦੀ। ਮੇਰਾ ਅੱਡਾ ਹੋਣ ਕਰਕੇ ਮੈਂ ਇੱਥੇ ਆਉਂਦੀ ਆ, ਕਿਉਂਕਿ ਮੇਰਾ ਬੱਚਾ ਜਿਹੜਾ ਇਸੇ ਅੱਡੇ ਤੇ ਪੂਰਾ ਹੋਇਆ ਵਾ, ਤੇ ਮੈਂ ਇਹਨਾਂ ਦੇ ਨਾਲ ਹਾਮੀ ਵੀ ਭਰਦੀ ਰਹੂੰਗੀ, ਕਿਉਂਕਿ ਮੇਰੀ ਵੀ ਰੋਜੀ ਰੋਟੀ ਇੱਥੇ ਖਤਮ ਹੋ ਚੁੱਕੀ ਆ। ਆ ਵੀਰ ਭਰਾ ਦੋ ਸਾਲ ਤੋਂ ਜਿਹੜੇ ਆ, ਇਹਨਾਂ ਦੀ ਵੀ ਰੋਜੀ ਰੋਟੀ ਬੰਦ ਹੋ ਚੁੱਕੀ ਆ। ਅਸੀਂ ਹੁਣ ਵੀ ਹੱਥ ਜੋੜਦੇ ਆ, ਜਿਹੜੇ ਜਿਹੜੇ ਵੱਡੇ ਐਸਐਚਓ ਸਾਹਿਬ, ਉਹਨਾਂ ਦੇ ਵੱਡੇ ਵੱਡੇ ਮੰਤਰੀ, ਕੋਈ ਵੀ ਵੀਰ ਭਰਾ ਇਸ ਗੱਲ ਦੇ ਵਿੱਚ ਆਉਂਦਾ, ਸਾਡੀ ਹੱਥ ਜੋੜ ਕੇ ਆਹ ਬੇਨਤੀ ਆ ਕਿ ਦੋ ਸਾਲ ਤੋਂ ਬੜੇ ਪਰੇਸ਼ਾਨ ਆ ਵੀਰ ਭੈਣ ਭਰਾ, ਅਸੀਂ ਵੀ ਖੁਦ ਪਰੇਸ਼ਾਨ ਆ, ਜਿਹੜੇ ਕਿ ਧੁੱਪੇ ਛਾਵੇਂ ਨਿੱਕੇ ਨਿੱਕੇ ਬੱਚੇ ਲੈ ਕੇ ਅਸੀਂ ਆਪਣੀ ਰੋਟੀ ਕਮਾਉਣੇ ਸੜਕ ਦੇ ਉੱਤੇ ਬੈਠ ਕੇ, ਸਾਡਾ ਅੱਡਾ ਖੁੱਸ ਗਿਆ। ਇਹ ਜਿਹੜੀ ਗੇਟ ਆ, ਛੋਟਾ ਗੇਟ, ਇਹ ਜਿਸ ਤਰ੍ਹਾਂ ਪਹਿਲਾਂ ਖੁੱਲ੍ਹਾ ਸੀ ਉਸ ਤਰ੍ਹਾਂ ਹੀ ਖੋਲ੍ਹ ਖੋਲ੍ਹ ਦਿੱਤਾ ਜਾਵੇ ਕਿ ਵੀਰ ਭਰਾਵਾਂ ਦੀ ਰੋਜੀ ਰੋਟੀ ਵੀ ਚੱਲ ਸਕੇ। ਸਾਡਾ ਵੀ ਛੋ ਅੱਡਾ ਵਾ, ਅਸੀਂ ਵੀ ਆਪਣੇ ਅੱਡੇ ਤੇ ਆਣ ਕੇ ਆਪਣੇ ਬੱਚਿਆਂ ਨੂੰ ਜਿਹੜਾ ਜਿੰਨਾ ਚਿਰ ਹੈਗੇ ਆ ਆਪਣੀ ਰੋਜੀ ਰੋਟੀ ਕਮਾ ਕੇ ਤੇ ਦਿੰਦੇ ਰਹੀਏ।
ਬੇਨਤੀ ਹੈ ਕਿ ਧੱਕਾਸ਼ਾਹੀ ਨਾ ਕੀਤੀ ਜਾਵੇ, ਇਹ ਗੇਟ ਨੂੰ ਖੋਲ੍ਹਿਆ ਜਾਵੇ, ਜੋ ਕਿ ਗਰੀਬਾਂ ਦੀ ਰੋਟੀ ਜਿਹੜੀ ਚੱਲਦੀ ਆ ਉਹ ਚੱਲੀ ਜਾਵੇ।
ਗੇਟ ਖੋਲ੍ਹਿਆ ਜਾਵੇ।
ਹਰ ਕੋਈ ਸੀਸ ਹੀ ਦਿੰਦਾ ਵਾ ਇਹਨੂੰ ਕੋਈ। ਆਹ ਵੇਖੋ, ਨਿੱਕਾ ਜਿਹਾ ਗੇਟ ਹੈ, ਕਿੰਨੀ ਜਨਤਾ ਵਾ ਵਿਚਾਰੀ ਬੇਰੁਜ਼ਗਾਰ ਬੈਠੀ ਪਈ ਆ, ਵਿਚਾਰੇ ਰੋਟੀ ਤੋਂ ਵੀ ਆਦਰ ਹੋਏ। ਕਿੰਨਾ ਗੇਟ, ਐਮ ਐਸ ਨੇ ਕੀ ਇਹਨਾਂ ਕੋ ਲੈਣਾ ਵਾ? ਤੇ ਉਹ ਵੀ ਤੇ ਦੇਣ ਦੀ, ਤੇ ਫਿਰ ਉਹਨਾਂ ਕੋ ਕਮਿਸ਼ਨਾਂ ਕਿਉਂ ਲੈਂਦੇ ਆ? ਐਮ ਐਸ ਜਾ ਕੇ ਮੈਡੀਕਲ ਸਟੋਰ ਵਾਲੇ ਕੋ ਕਿਉਂ ਲੈਂਦੇ ਆ ਕਮਿਸ਼ਨਾਂ?
ਜੇਕਰ ਇਹ ਗੱਲ ਕਰਦੇ ਆ ਕਿ ਇੱਥੇ ਚੋਰੀਆਂ ਹੁੰਦੀਆਂ ਵਾ, ਚੋਰੀਆਂ ਹੁੰਦੀਆਂ, ਇਹ ਗੇਟ ਬੰਦ ਹੋਣ ਤੋਂ ਬਾਅਦ ਅੰਦਰੋਂ ਬੱਚਾ ਚੋਰੀ ਹੋਇਆ, ਉਹ ਕਿਉਂ ਹੋਇਆ ਉਹ ਦੱਸੇ ਸਰਕਾਰ। ਇਹ ਗੇਟ ਬੰਦ ਸੀ ਨਾ, ਉਹ ਫਿਰ ਚੋਰੀ ਕਿਉਂ ਹੋਇਆ? ਰੋਜ਼ ਨਿੱਤ ਗੱਡੀਆਂ, ਕਾਰਾਂ, ਮੋਟਰਸਾਈਕਲ ਚੋਰੀ ਹੁੰਦੇ ਪਏ ਆ।
ਅੰਦਰ ਸਿਕਿਉਰਿਟੀ ਵੀ ਤੇ ਇੰਨੀ ਇੰਨੀ ਲੱਗੀ ਆ, ਸਿਕਿਉਰਿਟੀ ਦੇ ਬਾਵਜੂਦ ਬੱਚੇ ਚੋਰੀ ਹੋ ਰਹੇ ਆ। ਇਹ ਕਿਉਂ ਕਰਾ ਰਹੇ ਆ ਵਾ? ਇਹੀ ਲੋਕ ਕਰਾ ਰਹੇ ਆ, ਇਹੀ ਲ- ਅੰਦਰ ਵੜਦੇ ਆ। ਕਿਉਂ ਵੜਦੇ ਆ? ਹੁਣ ਜਨਤਾ ਨੂੰ ਦੋਸ਼ ਲਗਾ ਰਹੇ ਆ, ਕਿਉਂ ਲਗਾ ਰਹੇ ਆ ਦੋਸ਼? ਇਹਨਾਂ ਦਾ ਦਰਵਾਜ਼ਾ ਜਿਹੜਾ ਖੋਲਿਆ ਜਾਵੇ, ਜਨਤਾ ਨੂੰ ਦੋਸ਼ ਨਾ ਦਿੱਤਾ ਜਾਵੇ। ਇਹਨਾਂ ਦਾ ਭਲੇ ਵਾਲਾ ਕੰਮ ਆ, ਜੋ ਵੀ ਆ ਇਨਸਾਫ ਜਿਹੜਾ ਇਹਨਾਂ ਨੂੰ ਸਰਕਾਰ ਕੋ ਹੱਥ ਜੋੜ ਜੋੜ ਕੇ ਬੇਨਤੀ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਕਿ ਜੋ ਇਹਨਾਂ ਦੀ ਰੋਜੀ ਰੋਟੀ ਚੱਲ ਸਕੇ।
ਉਹਨਾਂ ਦੀ ਮਿਹਨਤ ਮਜ਼ਦੂਰੀ ਕਰੇ।
ਸਾਰਾ ਕੁਝ ਬੇਨਤੀ ਆ, ਹੱਥ ਜੋੜ ਕੇ ਦੁਬਾਰਾ ਰਿਪੀਟ ਕਰਦੀ ਆ ਮੈਂ ਕਿ ਇਹਨਾਂ ਦਾ ਜਿਹੜਾ ਅੱਡਾ ਏ ਉਹ ਚੱਲਦਾ ਰਵੇ, ਰੋਜੀ ਰੋਟੀ ਇਹਨਾਂ ਦੀ ਚੱਲਦੀ ਰਵੇ।
ਤੁਸੀਂ ਬੰਦ ਨਾ ਹੁੰਦੇ ਹੋ, ਜੇ ਬੰਦ ਹੁੰਦਾ ਤਾਂ ਅੰਦਰੋਂ ਕੰਧ ਕਰ ਦੇਗੇ।
ਐਮ ਐਸ ਦੇ ਅੱਗੇ ਵੀ ਬੇਨਤੀ ਆ, ਮੈਂ ਬਾਰ-ਬਾਰ ਅਪੀਲ ਕਰਦੇ ਆ। ਫਿਰ ਮਾਰ ਹੁਣ ਮੈਂ ਕੀ ਕਵਾਂ, ਬੋਲ ਬੋਲਿਆ ਜਾਂਦਾ ਵਾ, ਹੁਣ ਬੋਲ ਨਹੀਂ ਸਕਦੇ। ਜੋ ਜੋ ਇਹਨੇ ਕੀਤਾ ਵਾ ਨਾ, ਆਪਾਂ ਫੇਰ ਵੀ ਇਹਨਾਂ ਕੋਲ ਮਾਫੀ ਮੰਗਦੇ ਕਿ ਗੇਟ ਖੋਲਿਆ ਜਾਵੇ।